ਭਰਾਵਾ, ਬਾਣਾ ਪਾ ਕੇ ਗਾਲਾਂ ਨਾ ਕੱਢ। ਟੋਪੀਆਂ ਚੋਪੀਆਂ ਬਾਣਾ ਪਾ ਕੇ ਗਾਲਾਂ ਨਾ ਕੱਢ, ਬਾਣਾ ਪਾ ਕੇ ਗਾਲਾਂ ਕੱਢੀਆਂ।
ਮੈਂ ਕਹਿੰਦਾ ਬੰਦ ਕਰੋ, ਪਰ ਲੀਗਲ ਤਰੀਕੇ ਨਾਲ ਬੰਦ ਕਰਾਓ ਸਾਰੇ।
ਯਾਰ, ਇੱਥੇ ਰੋਡ ਬੰਦ ਕਰਦੇ ਆ। ਬੜਾ ਜਲੂਸ ਕੱਢਿਆ ਤੁਸੀਂ ਇੱਥੇ, ਨਾਮ ਬਣਾਇਆ ਤੇ ਤੁਸੀਂ ਸਾਰੇ।
ਠੀਕ ਆ, ਬਣਾਇਆ।
ਤੇ ਹੋਰ ਕੀ ਹੈ? ਕਹਿੰਦਾ ਕੀ ਦੇ ਤੂੰ ਸਾਹਮਣੇ ਆ ਕੇ ਗੱਲ ਕਰ। ਆਹ ਫਲੈਕਸ ਲਗਾ ਰਹੇ ਨੇ, ਫਲੈਕਸਾਂ ਤੁਹਾਡੇ ਬੰਦੇ ਲਾਣ ਤੇ ਨਾਮ ਸਾਡਾ ਲੈਂਦੇ ਤੁਸੀਂ। ਠੱਗਾਂ ਦੇ ਕੰਮ ਤੁਸੀਂ ਕਰਦੇ ਹੋ। ਐਸਐਚਓ ਸਾਹਿਬ, ਇਹਨੂੰ ਸਮਝਾ ਲਓ। ਐਸਐਚਓ ਸਾਹਿਬ, ਇਹਨੂੰ ਸਮਝਾ ਲਓ, ਇਹ ਗਲਤ ਬੋਲਦਾ ਹੈ। ਮੈਂ ਸਰ ਦੇਖੋ, ਮੈਂ ਇੱਕ ਇਹਨੂੰ ਸਮਝਾ ਲਓ ਪਿਆਰ ਦੇ ਨਾਲ, ਫੇਰ ਨਾ ਕਹੀਓ ਕੋਈ ਅਸੀਂ ਅਭੀ ਨਵੀਂ ਹੋ ਗਈ।
ਕਿਸੇ ਕੰਮ ਦਾ ਨਹੀਂ, ਪਰ ਉਹਨੂੰ ਇੱਕ ਲੀਗਲ ਤਰੀਕੇ ਨਾਲ ਬੰਦ ਕਰਾਇਆ ਜਾਵੇ, ਲੀਗਲ ਤਰੀਕੇ ਨਾਲ, ਕਿ ਲੋਕਾਂ ਵਿੱਚ ਸਾਡਾ ਇੰਪ੍ਰੈਸ਼ਨ ਚੰਗਾ ਜਾਵੇ ਵੀ ਅਸੀਂ ਜਾ ਕੇ ਕਹੀਏ ਤਾਲੇ ਲਾਂਗੇ, ਕਰ ਦਾਂਗੇ। ਇਹ ਸਾਡਾ ਕੰਮ ਨਹੀਂ, ਨਾ ਮੇਰੀ ਕੌਮ ਦਾ ਕੰਮ ਹੈ, ਨਾ ਮੇਰਾ ਕੰਮ। ਲੀਗਲ ਤਰੀਕੇ ਨਾਲ ਤੁਸੀਂ ਡੀਸੀ ਸਾਹਿਬ ਨੂੰ ਐਪਲੀਕੇਸ਼ਨ ਦਿਓ, ਅਫਸਰਾਂ ਨੂੰ ਐਪਲੀਕੇਸ਼ਨ ਦਿਓ, ਐਕਸਾਈਜ਼ ਵਾਲੇ ਐਪਲੀਕੇਸ਼ਨ, ਉਹ ਆ ਕੇ ਬੰਦ ਕਰਾਉਣ, ਮੈਨੂੰ ਕੀ ਇਤਰਾਜ਼ ਹੈਗਾ? ਪਰ ਆਪਾਂ ਕਿਸੇ ਨੂੰ ਧੱਕੇ ਨਾਲ ਜਾ ਕੇ ਬੰਦ ਕਰਾਈਏ ਬਦਮਾਸ਼ੀ, ਉਹ ਕੰਮ ਨਹੀਂ ਪਸੰਦ, ਉਸ ਦੇ ਮੈਂ ਖਿਲਾਫ ਹਾਂ। ਬਾਕੀ ਜਥੇਬੰਦੀ ਆਪਣੀਆਂ, ਸਾਰੇ ਸੱਜਣ, ਸ਼ਹਿਰ ਆਪਣਾ। ਇੱਥੇ ਲਾਗੇ ਦੇਖੋ ਆਂਡੇ ਮੀਟ ਦੀਆਂ ਦੁਕਾਨਾਂ ਵੀ ਨਾਲ ਹੀ ਆ, ਠੀਕ ਹੈ ਨਾ? ਸਾਰੇ ਬੰਦ ਕਰ ਦੇਣਗੇ, ਲੋਕ ਰੋਟੀ ਪਾਣੀ ਕਿੱਥੇ ਖਾਣਗੇ ਜਾ ਕੇ? ਲੋਕਾਂ ਦਾ ਕਮਾਉਣ ਦਾ ਢੰਗ ਆ, ਠੀਕ ਆ। ਜੇ ਤੁਹਾਨੂੰ ਕੋਈ ਲੱਗਦਾ ਕਿ ਇਹ ਪ੍ਰ- ਇਹ ਕਾ- ਗੁਰੂ ਰਾਮਦਾਸ ਮਹਾਰਾਜ ਦੇ ਨਾਂ ਤੇ ਮਾਰਕੀਟ, ਤੁਸੀਂ ਉਹਨੂੰ ਨੋਟਿਸ ਭੇਜ ਦਿਓ ਵੀ ਭਾਈ ਅਸੀਂ ਇੱਥੇ ਠੇਕਾ ਨਹੀਂ ਖੋਲ੍ਹਣ ਦੇਣਾ, ਗੱਲ ਖਤਮ ਹੋ ਗਈ। ਆਪਾਂ ਪੰਜ ਕੁ ਜਾਣੇ ਜਾ ਕੇ, ਸੱਤ ਜਾਣੇ ਜਾ ਕੇ ਧੱਕੇ ਨਾਲ ਕਿ ਤਾਲੇ ਲਾ ਦਿਓ, ਬੰਦ ਕਰ ਦਿਓ, ਇਹ ਸਾਡਾ ਕੰਮ ਨਹੀਂ।
ਪਰ ਉਹ ਉਹਨਾਂ ਦਾ
ਲੋਕਾਂ ਨਾਲ ਧੱਕਾ ਕਰਨਾ ਸਾਡਾ ਕੰਮ ਨਹੀਂ।
ਪਰ ਉਹਨਾਂ ਦਾ ਕਹਿਣਾ ਮਾਰਕੀਟ ਰਜਿਸਟਰਡ ਹੈਗੀ ਹੈ।
ਉਹਨਾਂ ਦਾ
ਰਜਿਸਟਰਡ ਆ, ਬੰਦ ਕਰਾ ਦਿਓ। ਮੈਂ ਮੈਂ ਕੋਈ ਠੇਕੇ ਦੇ ਹੱਕ 'ਚ ਥੋੜ੍ਹਾ ਨਾ। ਮੇਰੇ ਵੱਲੋਂ ਸਾਰੇ ਸ਼ਹਿਰ ਦੇ ਠੇਕੇ ਬੰਦ ਕਰਾ ਦਿਓ। ਮੇਰੇ ਕਿਹੜੇ ਕੰਮ ਦੇ ਸ਼ਰਾਬ ਦੇ ਠੇਕੇ? ਮੈਂ ਗੁਰਸਿੱਖ ਬੰਦਾ, ਮੈਂ ਕਿਹੜਾ ਸ਼ਰਾਬ ਪੀਣੀ ਹੈ? ਸਾਰੇ ਠੇਕੇ ਬੰਦ ਕਰਾ ਦਿਓ, ਪਰ ਤਰੀਕੇ ਨਾਲ ਬੰਦ ਕਰਾ ਦਿਓ।
ਉਹਨਾਂ ਦਾ ਕਹਿਣਾ ਹੈ ਕਿ ਉਹਨਾਂ ਦਾ ਕਹਿਣਾ ਹੈ ਜੇ ਸ਼ੈਰੀ ਸਾਹਿਬ ਨੂੰ ਜ਼ਿਆਦਾ ਸ਼ਰਾਬ ਦੇ ਠੇਕੇ ਦੀ ਹੈਗੀ ਹੈ ਲੋੜ, ਆਪਣੇ ਇਲਾਕੇ ਦੇ ਵਿੱਚ ਲੈ ਲੈਣ ਦੁਕਾਨ।
ਤੇ ਉੱਥੇ ਖੁੱਲੇ ਪਏ ਠੇਕੇ, ਲੋਕੀ ਜਿਨ੍ਹਾਂ ਨੇ ਪੀਣੀ ਪੀ ਜਾਣੀ ਹੈ, ਲੁੱਕ ਕੇ ਵੀ ਪੀ ਲੈਂਦੇ ਲੋਕੀ। ਦੇਖੋ ਤੇ ਲਾਗੇ ਜਾ ਕੇ ਕਿੰਨਾ ਕੁਝ ਆ, ਬੀੜੀ ਸਿਗਰਟ ਦਾ ਖੋਖਾ ਪਿਆ ਲਾਗੇ ਜਾ ਕੇ, ਉਹ ਮੀਟ ਆਂਡੇ ਦੇ ਦੁਕਾਨਾਂ ਵਾ। ਮੈਂ ਕਹਿੰਦਾ ਸਾਰੀਆਂ ਬੰਦ ਕਰਾ ਦਿਓ, ਪਰ ਕਿਸੇ ਇੱਕ ਬੰਦੇ ਨੂੰ ਟਾਰਗੇਟ ਨਾ ਕੀਤਾ ਜਾਵੇ ਵੀ ਉਹਨੇ ਸ਼ਰਾਬ ਦਾ ਜੇ ਠੇਕਾ ਖੋਲ੍ਹਿਆ, ਤੁਸੀਂ ਉਹਨੂੰ ਲੀਗਲ ਨੋਟਿਸ ਭੇਜ ਕੇ ਬੰਦ ਕਰਾ ਦਿਓ। ਮੈਨੂੰ ਕੀ ਤਰ੍ਹਾਂ
ਉਹ ਕਹਿੰਦੇ ਲੀਗਲ ਨੋਟਿਸ ਭੇਜਿਆ ਸੀਗਾ ਡੀਸੀ ਸਾਹਿਬ ਨੂੰ ਵੀ ਮਿਲੇ ਆ।
ਡੀਸੀ ਸਾਹਿਬ ਨੇ ਨਹੀਂ ਕੀਤਾ, ਕਿਉਂਕਿ ਐਕਸਾਈਜ਼ ਵਾਲਿਆਂ ਨੇ ਕਹਿਤਾ ਕਿ ਇਹ ਲੀਗਲ ਤਰੀਕੇ ਨਾਲ ਖੁੱਲਿਆ ਵਾ।
ਹੂੰ।
ਸਿਰਫ ਮੇਰੇ ਕਹਿਣ ਦਾ ਮਤਲਬ ਇਹਨਾਂ ਨੂੰ ਇਹ ਸੀਗਾ ਕਿ ਭਾਈ ਤੁਸੀਂ ਸੜਕਾਂ ਨਾ ਬੰਦ ਕਰੋ, ਲੋਕਾਂ ਨੂੰ ਕਿਉਂ ਖਰਾਬ ਕਰਦੇ ਪਏ ਹੋ?
ਏਸੀ ਏਸੀ ਅੱਗੇ ਰੱਖ ਦਿਓ ਬਸ, ਏਸੀ ਅੱਗੇ ਰੱਖ ਦਿਓ ਬਸ।
ਇਸ ਗੱਲ ਤੋਂ ਉਹਨਾਂ ਨੂੰ ਗੁੱਸਾ ਕਲਪ ਚੜ ਗਈ ਵੀ ਹਾਂ ਜੀ ਤੁਸੀਂ ਸਾਨੂੰ ਕਿਉਂ ਮਨਾ ਕੀਤਾ?
ਗੱਡੀ ਦੀ ਆ ਮਾਈਕ
ਲੋਕਾਂ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ?
ਆ ਮਾਈਕ।
ਆਮ ਪਬਲਿਕ ਨੂੰ ਪਰੇਸ਼ਾਨ ਕਰਨ ਦਾ ਕੀ ਮਤਲਬ ਹੈ? ਤੁਸੀਂ ਠੇਕਾ ਬੰਦ ਕਰਾਉਣਾ ਕਰਾਓ, ਮੇਰੇ ਵੱਲੋਂ ਸਾਰੇ ਸ਼ਹਿਰ ਦੇ ਕਰਾ ਦਿਓ ਬੰਦ, ਮੈਨੂੰ ਕੋਈ ਇਤਰਾਜ਼ ਨਹੀਂ, ਮੇਰੇ ਕਿਹੜੇ ਕੰਮ ਦੇ ਠੇਕੇ? ਪਰ ਘੱਟੋ ਘੱਟ ਲੀਗਲ ਨੋਟਿਸ ਤੇ ਲੀਗਲ ਤਰੀਕੇ ਨਾਲ ਬੰਦ ਕਰਾਓ, ਉਹ ਜ਼ਿਆਦਾ ਵਧੀਆ ਰਹਿੰਦਾ।
ਠੀਕ ਠੀਕ ਹੈ, ਠੀਕ ਹੈ।
ਇੱਕ ਦਿੱਕਤ ਆਈ ਸੀ ਕਿ ਗੁਰੂ ਰਾਮਦਾਸ ਮਾਰਕੀਟ ਦੇ ਨਾਮ ਨੂੰ ਲੈ ਕੇ ਉਹ ਕਹਿੰਦੇ ਸੀ ਇੱਥੇ ਠੇਕਾ ਨਹੀਂ ਖੁੱਲਣਾ ਚਾਹੀਦਾ, ਇਸ ਲਈ ਤੁਹਾਨੂੰ ਬੁਲਾਇਆ ਗਿਆ, ਕੀ ਗੱਲ ਹੋਈ?
ਸਰ, ਇੱਥੇ ਨਾ ਆਲਰੇਡੀ ਪਹਿਲਾਂ ਇਸੇ ਪਹਿਲਾਂ ਠੇਕੇ ਕਾਫੀ ਪੁਰਾਣੇ ਚਿਰ ਤੋਂ ਠੇਕਾ ਚੱਲ ਰਿਹਾ ਜੀ।
ਜੀ।
ਉਹ ਇਸ ਟਾਈਮ ਕੋਈ ਕੋਰਟ ਮਸਲਾ ਹੋਣ ਕਰਕੇ ਨਾਲ ਦੀ ਦੁਕਾਨ ਕੋਈ ਆਪਸੀ ਉਹਨਾਂ ਤੇ ਚਾਬੀਆਂ ਨਹੀਂ ਦਿੱਤੀਆਂ ਇਸ ਵਾਰ ਠੇਕੇਦਾਰਾਂ ਨੂੰ।
ਜੀ।
ਉਹਦੀ ਜਗ੍ਹਾ ਤੇ ਉਹਨਾਂ ਨਵੀਂ ਦੁਕਾਨ ਆ ਤੇ ਠੇਕਾ ਖੋਲ੍ਹਣ ਲੱਗੇ ਸੀ ਤੇ ਉਸ ਗੱਲ ਦਾ ਰੌਲਾ ਪੈ ਗਿਆ ਸੀ। ਮੌਕੇ ਤੇ ਆਏ ਆ, ਹੁਣ ਇਹਨਾਂ ਨੂੰ ਤਿੰਨ ਵਜੇ ਦਾ ਟਾਈਮ ਦਿੱਤਾ ਵਾ ਤੇ ਜੋ ਮ- ਮਸਲਾ ਡਿਸਾਈਡ ਹੋਏਗਾ ਆਪਸ ਵਿੱਚ ਰਲ ਮਿਲ ਕੇ।
ਉਹਨਾਂ ਨੇ ਇੱਕ ਡਿਮਾਂਡ ਰੱਖੀ ਕਿ ਉਦੋਂ ਤੱਕ ਠੇਕਾ ਖੁੱਲੇਗਾ ਤਾਂ
ਨਹੀਂ ਖੁੱਲੇਗਾ ਜੀ।
ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਸਰਵਨ ਢਿੱਲੋਂ ਜੀ, ਐਕਸਾਈਜ਼ ਇੰਸਪੈਕਟਰ।
ਠੀਕ ਹੈ।
ਮੋਹਿਤ ਸੋਢੀ।
ਠੀਕ ਹੈ, ਮਿਹਰਬਾਨੀ।
ਅਸਲ 'ਚ ਨਾ ਸਾਡੀ ਪੰਜਾਬ ਦੀ ਦਸ਼ਾ ਜਿਹੜੀ ਹੈ ਨਾ, ਦਿਨ ਪਰ ਦਿਨ ਜਿਹੜੀ ਸਰਕਾਰਾਂ ਵੱਲੋਂ ਹੀ ਇਦਾਂ ਦੀ ਬਣਾ ਦਿੱਤੀ ਗਈ ਹੈ ਕਿ ਪੰਜਾਬ ਇਦਾਂ ਲੱਗੇ ਕਿ ਜਿੱਦਾਂ ਨਸ਼ੇੜੀਆਂ ਦੀ ਜਗ੍ਹਾ ਬਣੀ ਹੋਈ ਹੈ। ਪੰਜਾਬ ਦੇ ਅੰਦਰ ਤੁਸੀਂ ਦੇਖੋ, ਬੜੇ ਲੰਬੇ ਸਮੇਂ ਤੋਂ ਇਹ ਚੀਜ਼ ਦਾ ਪ੍ਰਚਾਰ ਹੋ ਰਿਹਾ ਹੈ ਕਿ ਪੰਜਾਬ ਜਿਹੜਾ ਹੈ ਨਾ, ਉਹ ਨਸ਼ੇ ਉੱਥੇ ਇੰਨੇ ਵਗਦੇ ਨੇ ਕਿ ਨਸ਼ਿਆਂ ਦੇ ਨਾਂ ਤੇ ਇੱਕ ਦਰਿਆ ਆ। ਤੇ ਜਿਹੜੀ ਇਹ ਸਾਰੀ ਗੱਲਬਾਤ ਬਣਾਈ ਗਈ ਨਾ, ਜੋ ਵੀ ਇਹਦਾ ਮੇਨ ਮੋਟਿਵ ਸਾਨੂੰ ਸਮਝ ਆਉਂਦਾ, ਸਰਕਾਰਾਂ ਨਾ ਇਹ- ਇਹ ਸਾਨੂੰ ਦੱਸਣਾ ਚਾਹੁੰਦੀ ਕਿ ਇੱਥੇ ਦੇ ਲੋਕ ਜਿਹੜੇ ਨੇ ਉਹ ਨਸ਼ੇੜੀ ਨੇ, ਜਦ ਕਿ ਇਦਾਂ ਨਹੀਂ ਹੈਗਾ। ਸਾਡੇ ਇੱਥੇ ਨਾ ਜਾਣਬੁੱਝ ਕੇ ਨਸ਼ਿਆਂ ਦੇ ਨਾਮ ਦੇ ਉੱਤੇ ਬਿਜ਼ਨਸ ਖੜੇ ਕੀਤੇ ਜਾ ਰਹੇ ਆ। ਜਦ ਦੀ ਭਗਵੰਤ ਮਾਨ ਦੀ ਸਰਕਾਰ ਆਈ ਹੈ, ਉਦੋਂ ਦੇ ਪੰਜਾਬ ਦੇ ਵਿੱਚ ਠੇਕਿਆਂ ਦੇ ਉੱਤੇ ਇੰਨਾ ਜ਼ੋਰ ਦਿੱਤਾ ਹੋਇਆ। ਤੁਸੀਂ ਦੇਖੋ, ਹਰੇਕ ਚੌਰਾਹੇ, ਹਰੇਕ ਮੁਹੱਲੇ, ਤੁਸੀਂ ਮੋੜ ਮੋੜ ਦੇ ਉੱਤੇ ਨਵੇਂ ਤੋਂ ਨਵਾਂ ਠੇਕਾ ਦੇਖਦੇ ਆ। ਜਿਹੜੇ ਠੇਕੇ ਖੁੱਲ ਰਹੇ, ਇਹਨਾਂ ਨੂੰ ਕਹਿੰਦੇ ਆ ਜੀ ਇਹ ਤਾਂ ਐਕਸਾਈਜ਼ ਦੇ ਅੰਡਰ ਆਉਂਦੇ ਜੀ। ਜੇ ਐਕਸਾਈਜ਼ ਦੇ ਅੰਡਰ ਆਉਂਦੇ ਤਾਂ ਐਕਸਾਈਜ਼ ਤਾਂ ਪਹਿਲੇ ਵੀ ਪੰਜਾਬ 'ਚ ਸੀਗੀ, ਇਹ ਹੁਣ ਤਾਂ ਭਗਵੰਤ ਮਾਨ ਦੀ ਸਰਕਾਰ ਤੇ ਲੈ ਕੇ ਨਹੀਂ ਆਈ ਹੈ। ਜਦ ਦੀ ਇਹ ਭਗਵੰਤ ਮਾਨ ਦੀ ਸਰਕਾਰ ਆਈ ਹੈ, ਜਿੱਦਾਂ ਦਾ ਇਹ ਆਪ ਨਸ਼ੇ ਕਰਨ ਦਾ ਆਦੀ, ਇਦਾਂ ਦਾ ਇਹਨੇ ਲੋਕਾਂ ਨੂੰ ਕਰ ਦਿੱਤਾ ਹੋਇਆ। ਮੋੜ ਮੋੜ ਤੇ ਇਹਨਾਂ ਨੇ ਸ਼ਰਾਬ ਦੀਆਂ ਦੁਕਾਨਾਂ ਖੋਲ੍ਹੀਆਂ। ਜਿਹੜੇ ਪ੍ਰਵਾਸੀ ਆਉਂਦੇ ਨੇ, ਉਹ ਇੱਥੇ ਪੰਜਾਬ 'ਚ ਆ ਕੇ ਸਰੇਆਮ ਸੜਕ ਦੇ ਉੱਤੇ ਠੇਕੇ ਤੋਂ ਹੀ ਸ਼ਰਾਬ ਲੈ ਕੇ ਰੋ- ਰੋਡ ਦੇ ਉੱਤੇ ਬਹਿ ਕੇ ਪੀਂਦੇ ਨੇ। ਉਸ ਤੋਂ ਬਾਅਦ ਪੰਜਾਬ 'ਚ ਕ੍ਰਾਈਮ ਦਿਨ ਪਰ ਦਿਨ ਵੱਧਦਾ ਜਾ ਰਿਹਾ ਆ। ਇਹ ਸਾਰੀਆਂ ਚੀਜ਼ਾਂ ਨੂੰ ਮੱਦੇਨਜ਼ਰ ਰੱਖਦੇ ਹੋਏ ਅਸੀਂ ਇੱਥੇ ਸਿੱਖ ਜਿਹੜੇ ਆ, ਇਹਨਾਂ ਠੇਕਿਆਂ ਨੂੰ ਰੋਕਣ ਦੇ ਲਈ ਆਏ ਆ। ਸਭ ਤੋਂ ਮੇਨ ਕਾਰਨ ਜਿਹੜਾ ਇੱਥੇ ਠੇਕਾ ਰੋਕਣ ਦਾ ਇਹ ਹੈਗਾ ਕਿ ਜਿਹੜੀ ਮਾਰਕੀਟ ਆ, ਗੁਰੂ ਰਾਮਦਾਸ ਮਹਾਰਾਜ ਦੇ ਨਾਂ ਦੀ ਮਾਰਕੀਟ ਰੱਖੀ ਹੋਈ ਹੈ। ਮਾਰਕੀਟ ਦਾ ਨਾਂ ਗੁਰੂ ਰਾਮਦਾਸ ਮਹਾਰਾਜ ਦੇ ਨਾਂ ਰੱਖ ਲਿਆ, ਉਸ ਤੋਂ ਬਾਅਦ ਉਸ ਨੂੰ ਇੱਕ ਠੇਕਾ ਖੋਲ ਕੇ ਉਹਦੀ ਜਿਹੜੀ ਸੁਚਮਤਾ ਭੰਗ ਕੀਤੀ ਜਾ ਰਹੀ ਹੈ। ਕੱਲਾ ਠੇਕੇ ਦੀ ਗੱਲ ਨਹੀਂ ਹੈਗੀ, ਹੋਰ ਵੀ ਇੱਥੇ ਚਾਰ ਪੰਜ ਦੁਕਾਨਾਂ ਹੋਰ ਵੀ ਇਦਾਂ ਦੀਆਂ ਹੈਗੀਆਂ ਜਿਹੜੀਆਂ ਆਪੱਤੀਜਨਕ ਹੋਣੀ ਚਾਹੀਦੀਆਂ ਹੈਗੀਆਂ। ਕੋਈ ਖੋਖਾ ਖੁੱਲਿਆ ਹੋਇਆ, ਕੋਈ ਮੀਟ ਸ਼ਰਾਬ ਦੀ ਦੁਕਾਨ ਖੁੱਲੀ ਹੋਈ ਹੈ। ਇਹਨਾਂ ਸਾਰੀਆਂ ਚੀਜ਼ਾਂ ਦੇ ਉੱਤੇ ਅਸੀਂ ਚਾਹੁੰਦੇ ਹਾਂ ਕਿ ਰੋਕ ਲੱਗਣੀ ਚਾਹੀਦੀ ਹੈ। ਸਾਡੀਆਂ ਧਾਰਮਿਕ ਭਾਵਨਾਵਾਂ ਆਹਤ ਹੋਣੀਆਂ। ਜੇ ਤੁਸੀਂ ਕਿਸੇ ਨੂੰ ਨਾਮ ਰੱਖਣ ਲਈ ਦੇ ਦਿੰਦੇ ਹੋ, ਫਿਰ ਜ਼ਿੰਮੇਵਾਰੀ ਵੀ ਨਿਭਾਓ ਕਿ ਇਹ ਮਾਰਕੀਟ ਜਿਹੜੀ ਹੈਗੀ ਉਹ- ਉਹਨੂੰ ਗੁਰੂ ਰਾਮਦਾਸ ਮਹਾਰਾਜ ਦੇ ਨਾਮ ਦੇ ਰੱਖਣ ਦੇ ਕਾਰਨ ਤੁਹਾਡੀ ਜ਼ਿੰਮੇਵਾਰੀ ਵੱਧ ਜਾਂਦੀ ਹੈਗੀ ਹੈ। ਸੋ ਇਹ ਨਹੀਂ ਹੈਗਾ ਕਿ ਸਾਡਾ ਨਾਮ ਤੁਸੀਂ ਵਰਤ ਕੇ ਇੱਥੇ ਕਰਿਓ ਆਪਣੀ ਮਨਮਰਜ਼ੀਆਂ 'ਚ, ਆਪਾਂ ਹੋਣ ਨਹੀਂ ਦੇਣੀ ਹੈ। ਭਗਵੰਤ ਮਾਨ ਦੀ ਸਰਕਾਰ ਨੂੰ ਤੇ ਉਹਨਾਂ ਦੇ ਜਿਹੜੇ ਇੱਥੇ ਐਮਐਲਏ ਨੂੰ ਅਸੀਂ ਸਰੇਆਮ ਇਹ ਚੀਜ਼ ਦੀ ਚੁਣੌਤੀ ਦਿੰਦੇ ਆ, ਇਹ ਕੰਮ ਅਸੀਂ ਹੋਣ ਨਹੀਂ ਦੇਣਾ। ਜੇ ਇਹ ਕੰਮ ਗਲਤ ਆ, ਇਹਨੂੰ ਰੋਕਣ ਦੇ ਲਈ ਆਪ ਵੀ ਸਾਡਾ ਸਾਥ ਦਿਓ। ਜੇ ਤੁਸੀਂ ਇਹਦਾ ਸਾਥ ਨਹੀਂ ਦਿੰਦੇ ਆ, ਫਿਰ ਆਉਣ ਵਾਲੇ ਸਮੇਂ 'ਚ ਤੁਹਾਡੀਆਂ ਸਰਕਾਰਾਂ ਨਹੀਂ ਬਣਨੀਆਂ ਜੀ।
ਸਾਹਿਬ ਹੁਕਮ ਕਰਨਗੇ, ਉਸ ਢੰਗ ਨਾਲ ਆਪਾਂ ਇਹਦਾ ਹੱਲ ਕਰ ਦੇਣਾ ਆਪਾਂ।
ਅੱਜ ਦੀ ਸਥਿਤੀ ਦਾ ਤੁਸੀਂ ਉੱਚ ਅਧਿਕਾਰੀਆਂ ਨੂੰ, ਡੀਸੀ ਸਾਹਿਬ ਨੂੰ ਦੱਸ ਦਿੱਤਾ?
ਹਾਂਜੀ ਹਾਂਜੀ, ਪਤਾ ਜੀ, ਡੀਸੀ ਸਾਹਿਬ ਨੂੰ ਮਿਲ ਕੇ ਆਏ ਆ ਪਾਰਟੀ। ਉਹਨਾਂ ਨੇ ਚੌਵੀ ਘੰਟੇ ਦਾ ਆਸ਼ਵਾਸਨ ਦਿੱਤਾ ਵੀ ਅਸੀਂ ਇਹਦਾ ਕੋਈ ਨਾ ਕੋਈ ਸੋਲੂਸ਼ਨ ਕੱਢਦੇ ਹਾਂ।
ਮਿਹਰਬਾਨੀ।
ਹਾਂਜੀ।